ਸਭ ਨੂੰ ਇੱਕ ਸੰਤੁਸ਼ਟੀ ਸੀ ਕਿ ਅਨੰਦਪੁਰ ਤੋਂ ਆਏ ਪੰਡਿਤ ਕੋਈ ਯੋਗ ਉਪਾਅ ਲੈ ਕੇ ਆਏ ਨੇ, ਜਿਸ ਨਾਲ ਉਹਨਾਂ ਦਾ ਧਰਮ ਬਚ ਜਾਵੇਗਾ। ਉਹ ਸਾਰੇ ਬਾਦਸ਼ਾਹ ਦੇ ਕਿਲ੍ਹੇ ਅੱਗੇ ਜਾ ਖਲੋਤੇ ਤੇ ਮਿਲਣ ਦੀ ਫਰਿਆਦ ਕੀਤੀ। ਸਭ ਨੂੰ ਅੰਦਰ ਲਿਜਾਇਆ ਗਿਆ। ਔਰੰਗਜ਼ੇਬ ਦਰਬਾਰ ਵਿੱਚ ਆਇਆ ਤੇ ਇਹਨਾਂ ਬ੍ਰਾਹਮਣਾਂ ਨੂੰ ਦੇਖ ਕੇ ਤਖ਼ਤ ਉੱਤੇ ਬਿਰਾਜਮਾਨ ਹੋਣ ਤੋਂ ਪਹਿਲਾਂ ਹੀ ਬੋਲਿਆ, ਤਾਂ ਕੀ ਸੋਚਿਆ ਹੈ ਤੁਸੀਂ? ਕੋਈ ਨਿੱਤਰਿਆ ਤੁਹਾਡਾ ਧਰਮ ਬਚਾਉਣ ਵਾਲਾ ਸਾਰੇ ਹਿੰਦੁਸਤਾਨ ਵਿੱਚੋਂ? ਹੈ ਕੋਈ ਜੋ ਮੁਗਲ ਹਕੂਮਤ ਦਾ ਟਾਕਰਾ ਕਰ ਸਕੇ? ਹੈ ਹਜ਼ੂਰ, ਬਿਲਕੁਲ ਹੈ। ਹਕੂਮਤ ਦੀਆਂ ਸਿਰਫ ਅੱਖਾਂ ਵਿੱਚ ਅੱਖਾਂ ਪਾ ਲੈਣ ਵਾਲਾ ਹੀ ਨਹੀਂ, ਅੱਖਾਂ ਕੱਢ ਦੇਣ ਵਾਲਾ ਹੈ। ਪੰਡਿਤ ਕਿਰਪਾ ਰਾਮ ਦੇ ਬੋਲਾਂ ਵਿੱਚ ਕਮਾਲ ਦੀ ਨਿਡਰਤਾ ਸੀ। ਗੁਸਤਾਖ! ਇਸ ਤੋਂ ਪਹਿਲਾਂ ਕਿ ਔਰੰਗਜ਼ੇਬ ਕੁਝ ਬੋਲਦਾ, ਇੱਕ ਅੰਗ ਰੱਖਿਅਕ ਨੇ ਤਲਵਾਰ ਮਿਆਨੋਂ ਕੱਢੀ, ਪਰ ਬਾਦਸ਼ਾਹ ਦਾ ਇਸ਼ਾਰਾ ਪਾ ਕੇ ਉਹ ਪਿੱਛੇ ਹੋ ਗਿਆ। ਹਾ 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 ਹਾ! ਬੋਲਾਂ ਵਿੱਚ ਇੰਨੀ ਦ੍ਰਿੜਤਾ ਦੱਸਦੀ ਹੈ ਕਿ ਤੁਹਾਨੂੰ ਸੱਚਮੁੱਚ ਕੋਈ ਐਸਾ ਸੂਰਮਾ ਮਿਲ ਗਿਆ ਹੈ ਜਿਸ ਤੋਂ ਅਸੀਂ ਵਾਕਫ ਨਹੀਂ। ਕਿਉਂਕਿ ਤੁਹਾਡੇ ਜਿਨ੍ਹਾਂ ਜਾਂਬਾਜ਼ਾਂ ਤੋਂ ਅਸੀਂ ਵਾਕਫ ਸਾਂ, ਉਹ ਤਾਂ ਸਭ ਮਾਰ ਦਿੱਤੇ ਨੇ। ਤੁਸੀਂ ਉਹਨਾਂ ਨੂੰ ਜਾਣਦੇ ਵੀ ਹੋ ਤਾਂ ਪਛਾਣਦੇ ਵੀ ਹੋ ਹਜ਼ੂਰ, ਤੇ ਅੱਜ ਦੇ ਨਹੀਂ, ਦੋ ਗੁਰਗੱਦੀਆਂ ਪਹਿਲਾਂ ਤੋਂ ਜਾਣਦੇ ਹੋ। ਕਿਰਪਾ ਰਾਮ ਨੂੰ ਗਿਆਤ ਸੀ ਕਿ ਔਰੰਗਜ਼ੇਬ ਗੁਰੂ ਹਰਰਾਏ ਸਾਹਿਬ ਤੇ ਮਗਰੋਂ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਮਿਲਣ ਦੀ ਲੋਚਾ ਰੱਖਦਾ ਸੀ। ਫੇਰ ਉਹ ਲਗਭਗ 10 ਕੁ ਸਾਲ ਪਹਿਲਾਂ ਨੌਵੇਂ ਪਾਤਸ਼ਾਹ ਨੂੰ ਵੀ ਮਿਲ ਚੁੱਕਾ ਸੀ। ਯਾਦ ਕਰੋ ਹਜ਼ੂਰ, ਜਿਨ੍ਹਾਂ ਦੇ ਦਰਸ਼ਨ ਮਾਤਰ ਨਾਲ ਹੀ ਤੁਸੀਂ ਤ੍ਰਿਪਤ ਹੋ ਗਏ ਸੀ, ਉਹੀ ਰੁੜ੍ਹਦੇ ਹਿੰਦੂ ਧਰਮ ਦੇ ਰੱਖਿਅਕ ਬਣ ਕੇ ਆ ਰਹੇ ਨੇ। ਸਿਰਫ ਹਿੰਦੂ ਧਰਮ ਹੀ ਕਿਉਂ, ਉਹ ਤਾਂ ਸਗਲ ਮਨੁੱਖਤਾ ਦੇ ਰੱਖਿਅਕ ਹਨ। ਹਿੰਦ ਦੀ ਚਾਦਰ, ਧਰਮ ਦੀ ਚਾਦਰ।
ਕੌਣ? ਤੇਗ ਬਹਾਦਰ? ਜੀ ਬਾਦਸ਼ਾਹ, ਨੌਵੇਂ ਪਾਤਸ਼ਾਹ Guru Teg Bahadur Sahib. ਪਰ ਉਹ ਤਾਂ ਜਨੇਊ ਨਹੀਂ ਪਾਉਂਦੇ। ਔਰੰਗਜ਼ੇਬ ਸੁਣ ਕੇ ਸੁੰਨ ਹੋ ਗਿਆ ਸੀ। ਟਿੱਕੇ ਨਹੀਂ ਲਾਉਂਦੇ, ਫਿਰ ਉਹ ਜਨੇਊ ਟਿੱਕੇ ਦੀ ਰਾਖੀ ਕਿਉਂ ਕਰਨਗੇ? ਤੁਸੀਂ ਠੀਕ ਕਹਿੰਦੇ ਹੋ ਹਜ਼ੂਰ, ਉਹ ਟਿੱਕੇ ਨਹੀਂ ਲਾਉਂਦੇ, ਜਨੇਊ ਨਹੀਂ ਪਾਉਂਦੇ, ਮੂਰਤੀ ਨਹੀਂ ਪੂਜਦੇ। ਇਹ ਸਭ ਤੁਸੀਂ ਸਹੀ ਸੁਣਿਆ ਹੈ ਤੇ ਇਸ ਵਿੱਚ ਰਤਾ ਝੂਠ ਨਹੀਂ। ਕੀ ਉਹਨਾਂ ਦੀ ਪਹਿਲੀ ਗੱਦੀ ਨੇ ਜਨੇਊ ਪਾਉਣ ਤੋਂ ਇਨਕਾਰ ਨਹੀਂ ਕੀਤਾ ਸੀ? ਬਿਲਕੁਲ ਕੀਤਾ ਸੀ ਹਜ਼ੂਰ, ਪਰ ਗੱਲ ਇਹ ਸਮਝਣ ਵਾਲੀ ਹੈ ਕਿ ਉਹ ਕਿਸੇ ਵੀ ਤਰ੍ਹਾਂ ਦੇ ਜ਼ਬਰ ਦੇ ਵਿਰੋਧੀ ਨੇ। ਕਿਸੇ ਦੇ ਜਬਰੀ ਜਨੇਊ ਪਾਉਣਾ ਤੇ ਕਿਸੇ ਦਾ ਜਬਰੀ ਜਨੇਊ ਲਾਹੁਣਾ, ਦੋਹੇਂ ਹੀ ਉਹਨਾਂ ਨੂੰ ਪ੍ਰਵਾਨ ਨਹੀਂ। 9 ਸਾਲ ਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜ਼ਬਰਦਸਤੀ ਜਨੇਊ ਪਾਉਣ ਦਾ ਵਿਰੋਧ ਕੀਤਾ ਸੀ ਤੇ 9 ਸਾਲ ਦੇ ਹੀ ਨੌਵੇਂ ਪਾਤਸ਼ਾਹ ਦੇ ਸਾਹਿਬਜ਼ਾਦੇ ਗੋਬਿੰਦ ਰਾਏ, ਜਿਨ੍ਹਾਂ ਆਪਣੇ ਪਿਤਾ ਦੁਆਰਾ ਬ੍ਰਾਹਮਣਾਂ ਦੇ ਜਬਰੀ ਜਨੇਊ ਲਾਹੇ ਜਾਣ ਦੇ ਵਿਰੋਧ ਦਾ ਸਮਰਥਨ ਕੀਤਾ ਹੈ। ਬਾਕੀ ਗੱਲ ਦਾ ਪਤਾ ਨਹੀਂ ਔਰੰਗਜ਼ੇਬ ਨੂੰ ਸਾਰੀ ਸੁਣੀ ਕਿ ਨਹੀਂ, ਪਰ ਜਦ ਹੀ ਪੰਡਿਤ ਕਿਰਪਾ ਦੱਤ ਨੇ ਸਾਹਿਬਜ਼ਾਦਾ ਗੋਬਿੰਦ ਰਾਏ ਕਿਹਾ ਤਾਂ ਉਸ ਨੂੰ ਝਰਨਾਹਟ ਜਿਹੀ ਜ਼ਰੂਰ ਮਹਿਸੂਸ ਹੋਈ। ਇੱਕ ਉੱਡਦੇ ਬਾਜ ਦੀ ਝਲਕ ਦਿਸੀ ਤੇ ਕਈ ਘੋੜਿਆਂ ਦੇ ਹਿਣਕਣ ਦੀ ਇਕੱਠੀ ਆਵਾਜ਼ ਸੁਣੀ, ਪਰ ਉਹ ਆਪਣੇ ਆਪ ਨੂੰ ਸੰਭਾਲਦਾ ਬੋਲਿਆ, ਤਾਂ ਕੀ ਉਹ ਹੁਣ ਸਾਡੇ ਨਾਲ ਜੰਗ ਕਰਨਗੇ? ਇਹ ਤਾਂ ਹੁਣ ਗੁਰੂ ਦੀਆਂ ਰਮਜ਼ਾਂ ਗੁਰੂ ਹੀ ਜਾਣੇ ਹਜ਼ੂਰ। ਉਹਨਾਂ ਸਾਨੂੰ ਇਹ ਕਹਿ ਕੇ ਤੋਰਿਆ ਹੈ ਕਿ ਔਰੰਗੇ ਨੂੰ ਆਖੋ ਕਿ ਪਹਿਲਾਂ ਗੁਰੂ ਤੇਗ ਬਹਾਦਰ ਨੂੰ ਸ਼ਰ੍ਹਾ ਵਿੱਚ ਲਿਆਵੇ, ਫੇਰ ਅਸੀਂ ਸਭ ਹਿੰਦੂ ਮੁਸਲਮਾਨ ਹੋ ਜਾਵਾਂਗੇ। ਉਹਨਾਂ ਨੂੰ ਸੁਨੇਹਾ ਭਿਜਵਾਓ ਤੇ ਆਖੋ ਕਿ ਬਾਦਸ਼ਾਹ ਸਲਾਮਤ ਮਿਲਣਾ ਚਾਹੁੰਦੇ ਹਨ। ਔਰੰਗਜ਼ੇਬ ਨੇ ਆਪਣੇ ਵਜ਼ੀਰ ਵੱਲ ਦੇਖਦਿਆਂ ਕਿਹਾ, ਜਿਨ੍ਹਾਂ ਦੇ ਨਾਮ ਵਿੱਚ ਹੀ ਬਹਾਦਰ ਹੋਵੇ, ਉਹਨਾਂ ਨੂੰ ਸੁਨੇਹਿਆਂ ਦੀ ਲੋੜ ਨਹੀਂ ਬਾਦਸ਼ਾਹ ਸਲਾਮਤ। ਉਹ ਆਪ ਦਿੱਲੀ ਆਉਣ ਦੀਆਂ ਤਿਆਰੀਆਂ ਕਰ ਰਹੇ ਹਨ। ਕਿਰਪਾ ਰਾਮਦੱਤ ਨੇ ਔਰੰਗੇ ਨੂੰ ਮਹਾਰਾਜ ਦਾ ਅਗਲਾ ਸੁਨੇਹਾ ਦਿੱਤਾ। ਔਰੰਗੇ ਨੇ ਸੈਨਾਪਤੀ ਨੂੰ ਬੁਲਵਾ ਕੇ ਕਿਹਾ, ਗੁਰੂ ਨੂੰ ਛੇਤੀ ਤੋਂ ਛੇਤੀ ਗ੍ਰਿਫਤਾਰ ਕਰਕੇ ਮੇਰੇ ਅੱਗੇ ਪੇਸ਼ ਕਰੋ ਤੇ ਨਾਲ ਹੀ ਸਭ ਪਾਸੇ ਢਿੰਡੋਰਾ ਪਿਟਵਾ ਦਿਓ ਕਿ ਗੁਰੂ ਨੂੰ ਫੜਵਾਉਣ ਵਾਲੇ ਨੂੰ ਹਕੂਮਤ ਵੱਲੋਂ ਵੱਡਾ ਇਨਾਮ ਦਿੱਤਾ ਜਾਵੇਗਾ। ਤੇ ਇਹ ਕਹਿੰਦਿਆਂ ਉਹ ਤਖਤ ਤੋਂ ਉੱਠ ਕੇ ਚਲਾ ਗਿਆ। ਇੱਧਰ ਨੌਵੇਂ ਪਾਤਸ਼ਾਹ ਨੇ ਬਾਲ ਗੋਬਿੰਦ ਰਾਏ ਨੂੰ ਕੋਲ ਬੁਲਾਇਆ। ਸਭ ਸੰਗਤ ਇਕੱਤਰ ਕੀਤੀ। 5 ਪੈਸੇ ਅਤੇ ਲਲੇਰ ਸਾਹਿਬਜ਼ਾਦਾ ਗੋਬਿੰਦ ਰਾਏ ਅੱਗੇ ਰੱਖੇ ਤੇ ਉਹਨਾਂ ਦੇ ਚਰਨ ਛੂੰਹਦਿਆਂ ਬੋਲੇ, ਅੱਜ ਤੋਂ ਗੁਰੂ ਨਾਨਕ ਨਿਰੰਕਾਰੀ ਜੀ ਦੀ ਗੱਦੀ ਦੇ 10ਵੇਂ ਵਾਰਿਸ ਸਾਹਿਬਜ਼ਾਦਾ ਗੋਬਿੰਦ ਰਾਏ ਹੋਣਗੇ। ਅੱਜ ਤੋਂ ਇਹ Guru Gobind Rai ਹਨ। ਅਸੀਂ ਆਪਣੀ ਸਾਰੀ ਕਲਾ ਹੁਣ Guru Gobind Rai ਅੱਗੇ ਸਮਰਪਣ ਕਰਦੇ ਹਾਂ। ਜਿਸ ਕਾਰਜ ਲਈ ਦੁਸ਼ਟ ਦਮਨ ਜੀ ਪਠਾਏ ਹਨ, ਜਿਸ ਕਾਰਜ ਲਈ ਇਹਨਾਂ ਕਲੂ ਮਹਿ ਜਨਮ ਲਿਆ ਹੈ, ਉਹਨਾਂ ਕਾਰਜਾਂ ਦੇ ਪੂਰੇ ਹੋਣ ਦਾ ਸਮਾਂ ਆ ਗਿਆ ਹੈ। ਮੈਂ ਤਾਂ ਪਰਮ ਪੁਰਖ ਜੀ ਦਾ ਦਾਸ ਹਾਂ ਪਿਤਾ ਜੀ ਮਹਾਰਾਜ, ਜਗਤ ਤਮਾਸ਼ਾ ਦੇਖਣ ਆਇਆ ਹਾਂ। ਉਹ ਕਹਾਂਗਾ ਜੋ ਮੈਨੂੰ ਕਹਿਣ ਲਈ ਕਿਹਾ ਗਿਆ ਹੈ। ਇਸ ਮ੍ਰਿਤ ਲੋਕ ਵਿੱਚ ਮੌਨ ਨਹੀਂ ਰਹਾਂਗਾ, ਕਿਸੇ ਦੀ ਪਰਵਾਹ ਨਹੀਂ ਕਰਾਂਗਾ ਤੇ ਕਿਸੇ ਦੀ ਕਾਨ ਨਹੀਂ ਸਹਾਂਗਾ, ਕਿਸੇ ਭੇਖ ਤੇ ਨਹੀਂ ਭੀਜਾਂਗਾ ਤੇ ਪਰਮ ਪੁਰਖ ਜੀ ਦਾ ਨਾਮ ਹੀ ਬੋਵਾਂਗਾ। ਨਾ ਪੱਥਰ ਪੂਜ ਹਾਂ ਤੇ ਨਾ ਕਿਸੇ ਭੇਖ ਦਾ ਪੁਜਾਰੀ। ਇੱਕ ਪਰਮ ਪੁਰਖ ਜੀ ਦਾ ਸਦਾ ਥਿਰ ਰਹਿਣ ਵਾਲਾ ਨਾਮ ਹੀ ਗਾਵਾਂਗਾ ਤੇ ਗਵਾਵਾਂਗਾ। ਨਾ ਜਟਾਧਾਰੀ ਹਾਂ ਤੇ ਨਾ ਹੀ ਮੁੰਦਰਾਂ ਪਹਿਨਣ ਵਾਲਾ। ਜਗਤ ਵੱਲੋਂ ਬੇਪਰਵਾਹ ਰਹਿ ਕੇ ਉਹੀ ਕਰਾਂਗਾ ਜੋ ਕਰਨ ਲਈ ਕਿਹਾ ਗਿਆ ਹੈ। ਸਿਰਫ ਉਹ ਨਾਮ ਜੋ ਸਭ ਥਾਂ ਕਾਰਜ ਸਵਾਰਨ ਵਾਲਾ ਹੈ ਭਜਾਂਗਾ। ਨਾ ਕੁਝ ਹੋਰ ਜਪਾਂਗਾ ਤੇ ਨਾ ਕੁਝ ਹੋਰ ਉਸਦੇ ਤੁਲ ਸਥਾਪਿਤ ਕਰਾਂਗਾ। ਸਰਬੱਤ ਸੰਗਤ ਨੇ Guru Gobind Rai ਜੀ ਦੇ ਇਹ ਬੋਲ ਸੁਣ ਕੇ ਸਿਰ ਨਿਵਾਇਆ। ਪੰਡਿਤ ਕਿਰਪਾ ਦੱਤ ਨੇ ਉਹਨਾਂ ਦੇ ਪੈਰ ਛੂਹੇ ਤੇ Guru Gobind Rai ਉਹਨਾਂ ਦੇ ਸਿਰ ਹੱਥ ਧਰਦਿਆਂ ਬੋਲੇ, ਤੁਹਾਡੇ ਮੱਥੇ ਨੂੰ ਸ਼ਹਾਦਤ ਦਾ ਵਰ ਮਿਲੇ, ਧੰਨ ਹੋ ਸਤਿਗੁਰੂ। ਤੇ ਕਿਰਪਾ ਦੱਤ ਦੀਆਂ ਅੱਖਾਂ ਵਹਿ ਤੁਰੀਆਂ। ਨੌਵੇਂ ਪਾਤਸ਼ਾਹ ਮੁਸਕਰਾ ਰਹੇ ਸਨ। ਉਹਨਾਂ ਇਸ਼ਾਰਾ ਕੀਤਾ ਤੇ ਭਾਈ ਰਾਮ ਕੁੰਵਰ ਜੀ ਨੇ Guru Gobind Rai ਜੀ ਦੇ ਰਾਜ ਤਿਲਕ ਕੀਤਾ। ਉਹ ਭਾਈ ਗੁਰਦਿੱਤਾ ਜੀ ਦੇ ਸਪੁੱਤਰ ਸਨ ਤੇ ਬਾਬਾ ਬੁੱਢਾ ਜੀ ਦੀ ਅੰਸ਼ ਵਿੱਚੋਂ ਸਨ। ਭਾਈ ਗੁਰਦਿੱਤਾ ਜੀ ਨੌਵੇਂ ਪਾਤਸ਼ਾਹ ਜੀ ਦੇ ਨਾਲ ਦਿੱਲੀ ਜਾ ਰਹੇ ਸਨ।
ਫਿਰ ਨੌਵੇਂ ਪਾਤਸ਼ਾਹ ਜੀ ਨੇ Guru Gobind Rai ਨੂੰ ਘੁੱਟ ਕੇ ਗਲਵੱਕੜੀ ਵਿੱਚ ਲਿਆ ਤੇ ਬੋਲੇ, ਉਸ ਪੁਰਸ਼ ਨੂੰ ਜਿਸ ਦਾ ਤੁਹਾਡੇ ਜਿਹਾ ਆਗਿਆਕਾਰੀ ਪੁੱਤਰ ਹੋਵੇ, ਕਿਸੇ ਕਿਸਮ ਦੀ ਕੋਈ ਚਿੰਤਾ ਨਹੀਂ। ਉਹਨਾਂ ਮਾਤਾ ਨਾਨਕੀ ਜੀ ਨੂੰ ਨਮਸਕਾਰ ਕੀਤੀ। ਆਪ ਜੀ ਜਾਣਦੇ ਹੀ ਹੋ ਮਾਤਾ ਜੀ ਕਿ ਦੇਹਾਂ ਦੇ ਸੰਬੰਧ ਐਸੇ ਹੀ ਨੇ ਕਿ ਜਿਵੇਂ ਕੋਈ ਪੰਖ ਕੁਝ ਸਮੇਂ ਲਈ ਤਰਵਰ ਬਸੇਰਾ ਕਰੇ। ਇਹ ਜਗਤ ਸੁਪਨੇ ਦੀ ਨਿਆਈਂ ਹੀ ਹੈ, ਧੂਏ ਕੇ ਪਹਾੜ ਤੋਂ ਵੱਧ ਕੁਝ ਨਹੀਂ। ਭੱਟਾਂ ਨੇ ਗਾਉਣਾ ਸ਼ੁਰੂ ਕੀਤਾ, ਰੇ ਨਰ ਇਹ ਸਾਚੀ ਜੀ ਧਾਰ, ਸਗਲ ਜਗਤ ਹੈ ਜੈਸੇ ਸੁਪਨਾ ਬਿਨਸਤ ਲਗਤ ਨਾ ਬਾਰ। ਜੀ ਪੁੱਤਰ ਜੀ, ਧੰਨ ਹੋ ਗਏ ਹਾਂ ਅਸੀਂ ਤੁਸਾਂ ਜਿਹਾ ਲਾਲ ਪਾ ਕੇ। ਤੁਹਾਡੇ ਪਿਤਾ ਜੀਆਂ ਨੇ ਸਹੀ ਹੀ ਰੱਖੇ ਹਨ ਤੁਹਾਡੇ ਨਾਮ ਤਿਆਗ ਮਲ ਤੇ ਤੇਗ ਬਹਾਦਰ। ਫਿਰ ਸੱਚੇ ਪਾਤਸ਼ਾਹ ਮਾਤਾ ਗੁਜਰੀ ਜੀ ਕੋਲ ਆਏ ਤੇ ਬੋਲੇ, ਗੁਜਰੀ ਜੀ, ਤੁਸੀਂ ਬਹੁਤ ਵੱਡੇ ਇਮਤਿਹਾਨਾਂ ਵਿੱਚੋਂ ਗੁਜ਼ਰਨਾ ਹੈ, ਭਾਰੇ ਪਰਚੇ ਪੈਣੇ ਨੇ ਤੁਹਾਡੇ ਸਿਰ, ਤੁਸਾਂ ਤਕੜੇ ਰਹਿਣਾ ਹੈ। ਤੁਹਾਡੀ ਤਾਂ ਨਿਭ ਚੱਲੀ ਹੈ ਸਤਿਗੁਰੂ, ਮੇਰੀ ਵੀ ਨਿਭ ਜਾਵੇ, ਅਰਦਾਸ ਹੈ। ਗੁਰੂ ਨਾਨਕ ਤੁਹਾਡੇ ਅੰਗ ਸੰਗ ਨੇ। ਕਹਿੰਦਿਆਂ ਗੁਰੂ ਜੀ ਦਿੱਲੀ ਵੱਲ ਤੁਰ ਪਏ। ਸੰਗਤ ਉਹਨਾਂ ਦੇ ਨਾਲ ਹੀ ਚੱਲ ਪਈ ਤਾਂ ਮਹਾਰਾਜ ਨੇ ਅਨੰਦਪੁਰ ਦੀ ਜੂਹ ਵਿੱਚ ਇੱਕ ਲੀਕ ਖਿੱਚੀ ਤੇ ਸਰਬੱਤ ਸੰਗਤ ਨੂੰ ਅਨੰਦਪੁਰ ਹੀ ਟਿਕੇ ਰਹਿਣ ਦਾ ਹੁਕਮ ਕੀਤਾ। ਪੰਜ ਸਿੱਖ ਉਹਨਾਂ ਦੇ ਨਾਲ ਜਾ ਰਹੇ ਸਨ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲ ਦਾਸ ਜੀ, ਭਾਈ ਗੁਰਦਿੱਤਾ ਜੀ, ਭਾਈ ਊਦਾ ਜੀ। ਮਹਾਰਾਜ ਜੀਆਂ ਨੇ ਕੀਰਤਪੁਰ ਸਾਹਿਬ ਵਿਖੇ ਸਭ ਅਸਥਾਨਾਂ ਦੇ ਦਰਸ਼ਨ ਕੀਤੇ ਤੇ ਅੱਗੇ ਸੈਫਾਬਾਦ ਨੂੰ ਚੱਲ ਪਏ। ਇਹ ਸੈਫਾਬਾਦ ਉਹੀ ਹੈ ਜਿਸ ਨੂੰ ਹੁਣ ਤੁਸੀਂ ਪਟਿਆਲਾ ਆਖਦੇ ਹੋ। ਸੈਫਦੀਨ ਇੱਕ ਭਲਾ ਪੁਰਸ਼ ਸੀ ਤੇ ਇਹ ਨਗਰ ਸੈਫਾਬਾਦ ਉਸੇ ਨੇ ਵਸਾਇਆ ਸੀ। ਸੈਫਦੀਨ ਮਹਾਰਾਜ ਦਾ ਸ਼ਰਧਾਲੂ ਸੀ। ਉਹ ਦਰਸ਼ਨਾਂ ਦੀ ਇੱਛਾ ਰੱਖਦਾ ਸੀ। ਬਹੁਤ ਵਾਰ ਸੋਚਦਾ ਸੀ ਕਿ ਅਨੰਦਪੁਰ ਜਾਵੇਗਾ ਤੇ ਮਹਾਰਾਜ ਜੀ ਦੇ ਬਚਨ ਸੁਣ ਕੇ ਜਨਮ ਸਫਲਾ ਕਰੇਗਾ, ਪਰ ਕਿਸੇ ਨਾ ਕਿਸੇ ਅੜਿੱਕੇ ਕਾਰਨ ਉਹ ਜਾ ਨਹੀਂ ਸਕਿਆ ਸੀ। ਸੋ ਮਹਾਰਾਜ ਨੇ ਆਪ ਉਸ ਦੀ ਇੱਛਾ ਪੂਰੀ ਕੀਤੀ। ਚੌਮਾਸਾ ਮਹਾਰਾਜ ਨੇ ਇੱਥੇ ਹੀ ਬਿਤਾਇਆ। ਬਾਬੇ ਭੰਗੂ ਨੇ ਜਾਣ ਲਿਆ ਸੀ ਕਿ ਹੁਣ ਕੋਈ ਸੈਫਾਬਾਦ ਨਾ ਹੋਣ ਕਾਰਨ ਸਾਨੂੰ ਅਸਥਾਨ ਦਾ ਪਤਾ ਨਹੀਂ ਲੱਗਿਆ ਸੀ। ਸੱਤ ਹੈ ਬਾਬਾ ਜੀ। ਇੱਥੋਂ ਅੱਗੇ ਤੁਰੇ ਤਾਂ ਰਾਹ ਵਿੱਚ ਖਬਰ ਮਿਲੀ ਕਿ ਔਰੰਗਜ਼ੇਬ ਅੱਜਕੱਲ੍ਹ ਆਗਰੇ ਆਇਆ ਹੋਇਆ ਹੈ। ਆਗਰਾ ਔਰੰਗਜ਼ੇਬ ਦੇ ਬਾਪ ਸ਼ਾਹਜਹਾਨ ਨੇ ਰਾਜਧਾਨੀ ਬਣਾਈ ਸੀ। ਬੇਸ਼ੱਕ ਹੁਣ ਰਾਜਧਾਨੀ ਦਿੱਲੀ ਹੀ ਸੀ, ਪਰ ਹਜੇ ਵੀ ਕੁਝ ਤਬਾਦਲੇ ਪੂਰੀ ਤਰ੍ਹਾਂ ਨਹੀਂ ਕੀਤੇ ਗਏ ਸਨ। ਸੋ ਕੁਝ ਕਾਰਜਾਂ ਲਈ ਬਾਦਸ਼ਾਹ ਅਕਸਰ ਆਗਰੇ ਆਉਂਦਾ ਹੀ ਰਹਿੰਦਾ ਸੀ। ਆਗਰੇ ਦੇ ਜੂਹ ਵਿੱਚ ਪਹੁੰਚੇ ਤਾਂ ਇੱਕ ਆਜੜੀ ਉੱਥੇ ਮਾਲ ਡੰਗਰ ਚਾਰਦਾ ਫਿਰ ਰਿਹਾ ਸੀ। ਮਹਾਰਾਜ ਨੇ ਭਾਈ ਮਤੀ ਦਾਸ ਜੀ ਨੂੰ ਕਿਹਾ, ਭਾਈ ਜੀ, ਜਰਾ ਉਸ ਆਜੜੀ ਨੂੰ ਹਾਕ ਮਾਰੋ। ਆਜੜੀ ਆਇਆ ਤਾਂ ਮਹਾਰਾਜ ਨੇ ਉਸ ਨੂੰ ਆਪਣਾ ਕੀਮਤੀ ਦੁਸ਼ਾਲਾ ਅਤੇ ਇੱਕ ਸੋਨੇ ਦੀ ਹੀਰੇ ਜੜੀ ਮੋਹਰ ਦਿੱਤੀ ਤੇ ਬੋਲੇ, ਕੁਝ ਮਠਿਆਈ ਤਾਂ ਲਿਆ ਭਾਈ ਸ਼ਹਿਰੋਂ ਜਾ ਕੇ, ਤੇਰੀਆਂ ਬੱਕਰੀਆਂ ਦਾ ਖਿਆਲ ਓਨਾ ਚਿਰ ਅਸੀਂ ਰੱਖਦੇ ਹਾਂ। ਇਹ ਕੀ ਰਮਜ ਹੈ ਸਤਿਗੁਰੂ, ਆਪ ਜੀ ਨੇ ਤਾਂ ਕਦੇ ਬਾਜ਼ਾਰ ਦਾ ਕੁਝ ਛਕਿਆ ਹੀ ਨਹੀਂ, ਆਪ ਜੀ ਅੱਜ ਮਠਿਆਈ ਮੰਗਵਾ ਰਹੇ ਹੋ? ਭਾਈ ਮਤੀ ਦਾਸ ਜੀ ਕੁਝ ਹੈਰਾਨ ਹੁੰਦਿਆਂ ਬੋਲੇ, ਦੇਖੋ ਕਰਤੇ ਦੇ ਰੰਗ ਭਾਈ ਜੀ, ਮਹਾਰਾਜ ਮੁਸਕਰਾਉਂਦਿਆਂ ਬੋਲੇ। ਆਜੜੀ ਜਦ ਹਲਵਾਈ ਕੋਲ ਗਿਆ ਤਾਂ ਇੰਨਾ ਕੀਮਤੀ ਦੁਸ਼ਾਲਾ ਤੇ ਸੋਨੇ ਦੀ ਮੋਹਰ ਦੇਖ ਕੇ ਉਸਨੇ ਆਜੜੀ ਨੂੰ ਚੋਰ ਜਾਣਿਆ ਤੇ ਸਿਪਾਹੀ ਸੱਦ ਲਏ। ਕਿੱਥੋਂ ਚੋਰੀ ਕੀਤਾ ਹੈ ਇਹ ਕੀਮਤੀ ਸਮਾਨ? ਚੋਰੀ ਨਹੀਂ ਕੀਤਾ ਹਜ਼ੂਰ, ਇਹ ਤਾਂ ਜੂਹ ਵਿੱਚ ਕੋਈ ਦਰਵੇਸ਼ ਆਪਣੇ ਸਾਥੀਆਂ ਨਾਲ ਆਏ ਹਨ, ਉਹਨਾਂ ਦਿੱਤਾ ਹੈ। ਚੱਲ ਸਾਨੂੰ ਲੈ ਕੇ ਚੱਲ ਉਹਨਾਂ ਕੋਲ। ਆਜੜੀ ਪੰਜ ਘੋੜਸਵਾਰ ਸਿਪਾਹੀਆਂ ਨੂੰ ਲੈ ਕੇ ਮਹਾਰਾਜ ਕੋਲ ਆਇਆ। ਤੁਸੀਂ ਕੌਣ ਹੋ ਪੀਰ ਜੀ? ਉਹੀ ਜਿਨ੍ਹਾਂ ਨੂੰ ਬਾਦਸ਼ਾਹ ਉਡੀਕ ਰਿਹਾ ਹੈ। ਗੱਲਬਾਤ ਹੋਈ ਤਾਂ ਸਿਪਾਹੀਆਂ ਨੂੰ ਮਹਾਰਾਜ ਬਾਰੇ ਪਤਾ ਲੱਗਾ। ਉਹਨਾਂ ਵਿੱਚੋਂ ਚਾਰ ਉੱਥੇ ਖਲੋਤੇ ਰਹੇ ਤੇ ਇੱਕ ਖਬਰ ਕਰਨ ਲਈ ਕਿਲ੍ਹੇ ਵੱਲ ਭੱਜਿਆ। ਇੱਕ ਵੱਡੀ ਟੁਕੜੀ ਆਈ ਤੇ ਮਹਾਰਾਜ ਨੂੰ ਗ੍ਰਿਫਤਾਰ ਕੀਤਾ ਗਿਆ। ਤੁਰਨ ਲੱਗਿਆਂ ਮਹਾਰਾਜ ਬੋਲੇ, ਇਹ ਦੁਸ਼ਾਲਾ ਤੇ ਮੋਹਰ ਇਸ ਆਜੜੀ ਨੂੰ ਮੋੜ ਦਿਓ ਭਾਈ, ਤੇ ਨਾਲ ਹੀ ਸਾਨੂੰ ਗ੍ਰਿਫਤਾਰ ਕਰਵਾਉਣ ਲਈ ਬਾਦਸ਼ਾਹ ਨੇ ਜੋ ਇਨਾਮ ਰੱਖਿਆ ਹੈ ਉਹ ਵੀ ਇਸ ਨੂੰ ਭੇਟ ਕਰੋ। ਆਜੜੀ ਨੇ ਮਹਾਰਾਜ ਦੇ ਚਰਨ ਫੜ ਲਏ ਤੇ ਰੋਣ ਲੱਗਾ। ਮਾਫੀ ਸੱਚੇ ਪਾਤਸ਼ਾਹ, ਕੈਸੀ ਕੁਲਹਿਣੀ ਘੜੀ ਮੈਂ ਇਹ ਸੋਚ ਬੈਠਾ। ਤੁਸੀਂ ਧੰਨ ਹੋ ਸਤਿਗੁਰੂ, ਧੀ ਨੂੰ ਸਾਡੇ ਵੱਲੋਂ ਪਿਆਰ ਦੇਈਂ ਭਾਈ। ਆਜੜੀ ਇਨਾਮ ਲੈ ਕੇ ਵਿਦਾ ਹੋਇਆ ਤਾਂ ਭਾਈ ਮਤੀ ਦਾਸ ਜੀ ਬੋਲੇ, ਇਹ ਕੀ ਕੌਤਕ ਹੈ ਮਹਾਰਾਜ? ਜਦ ਬਾਦਸ਼ਾਹ ਨੇ ਸਾਨੂੰ ਫੜਵਾਉਣ ਵਾਲੇ ਨੂੰ ਇਨਾਮ ਦੇਣ ਦਾ ਐਲਾਨ ਕੀਤਾ ਤਾਂ ਇਸ ਆਜੜੀ ਨੇ ਮਨ ਵਿੱਚ ਅਰਦਾਸ ਕੀਤੀ ਕਿ ਜੇ ਜਾਣੀ ਜਾਣ ਮਹਾਰਾਜ ਮੇਰੇ ਰਾਹੀਂ ਗ੍ਰਿਫਤਾਰ ਹੋ ਜਾਣ ਤਾਂ ਇਨਾਮ ਨਾਲ ਮੈਂ ਆਪਣੀ ਧੀ ਦਾ ਵਿਆਹ ਕਰ ਦਿਆਂਗਾ। ਸੋ ਸਿੱਖ ਦੀ ਦਿਲੋਂ ਨਿਕਲੀ ਅਰਦਾਸ ਤਾਂ ਗੁਰੂ ਨਾਨਕ ਦਾ ਘਰ ਪੂਰੀ ਕਰਦਾ ਹੀ ਹੈ ਭਾਈ ਜੀ। ਧੰਨ ਹੋ ਮਹਾਰਾਜ, ਆਖਦਿਆਂ ਭਾਈ ਮਤੀ ਦਾਸ ਜੀ ਨੇ ਮਹਾਰਾਜ ਦੇ ਚਰਨ ਸਪਰਸ਼ ਕੀਤੇ।